ਸਟੈਂਡ ਦੀ ਗੱਲਾਂ ਮੁੱਖ ਮੰਤਰੀ ਭਗਵੰਤ ਸਿਆਂ ਤੂੰ ਕਰ ਰਿਹਾ ਹੈ ਤੇ ਜਿਹਦਾ ਆਪ ਕੋਈ ਸਟੈਂਡ ਨਹੀਂ। ਇਹ ਬਿਆਨ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਦਿੱਤੇ ਗਏ ਨੇ ਤੇ ਤਿਤਲੀਆਂ ਵਾਲੇ ਬਿਆਨ ਨੂੰ ਲੈ ਕੇ ਹੁਣ ਲਗਾਤਾਰ ਕਾਂਗਰਸ ਪਾਰਟੀ ਭੜਕੀ ਹੋਈ ਹੈ ਤੇ ਜਿਸ ਤੋਂ ਬਾਅਦ ਹੁਣ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਅਤੇ ਹੋਰ ਕਾਂਗਰਸੀ ਵਿਧਾਇਕ ਨੂੰ ਲੈ ਕੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਫੀ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਉਹਨਾਂ ਨੇ ਕਿਹਾ ਕਿ ਮੇਰਾ ਕੋਈ ਸਟੈਂਡ ਨਹੀਂ, ਪਰੰਤੂ ਮੈਂ ਉਹਨਾਂ ਨੂੰ ਇੱਕ ਚੈਲੰਜ ਜ਼ਰੂਰ ਕਰਦਾ ਹਾਂ ਕਿ ਮੈਂ ਪੰਜਾਬ ਦੇ ਲੋਕਾਂ ਦੇ ਲਈ ਲੜਦਾ ਹਾਂ ਤੇ ਮੇਰਾ ਕੱਲ ਵੀ ਉਹੀ ਸਟੈਂਡ ਸੀ ਤੇ ਅੱਜ ਵੀ ਉਹੀ ਸਟੈਂਡ ਹੈ ਤੇ ਹਮੇਸ਼ਾ ਉਹੀ ਸਟੈਂਡ ਰਹੇਗਾ। ਤੇ ਪਰੰਤੂ ਮੁੱਖ ਮੰਤਰੀ ਭਗਵੰਤ ਸਿਆਂ ਉਹਨਾਂ ਨੇ ਕਿਹਾ ਕਿ ਤੂੰ ਦੱਸ ਤੇਰਾ ਕਿੰਨਾ ਕੁ ਸਟੈਂਡ ਆ। ਤੇ ਜਿਸ ਤੋਂ ਬਾਅਦ ਤਿਤਲੀਆਂ ਵਾਲੇ ਬਿਆਨ ਨੂੰ ਲੈ ਕੇ ਹੁਣ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਓਪਨ ਚੈਲੰਜ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਭਗਵੰਤ ਮਾਨ ਮੇਰੇ ਤੇ ਖੁੱਲੀ ਬੈਠ ਕੇ ਬਹਿਸ ਕਰਨ ਤੇ ਜਿਸ ਦੇ ਦੌਰਾਨ ਉਹਨਾਂ ਨੇ ਫਿਰ ਤੋਂ ਚੈਲੰਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਹੈ ਤੇ ਕਈ ਮੁੱਦਿਆਂ ਨੂੰ ਲੈ ਕੇ ਫਿਰ ਤੋਂ ਹੁਣ ਆਪ ਸਰਕਾਰ ਫਿਰ ਤੋਂ ਘਿਰ ਗਈ ਹੈ ਤੇ ਸਵਾਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਘਿਰੇ ਹੋਏ ਨੇ ਤੇ ਜਿਸ ਦੇ ਦੌਰਾਨ ਸੁਖਪਾਲ ਸਿੰਘ ਖਹਿਰਾ ਵੀ ਕਾਫੀ ਪਲਟਵਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ ਹੋਰ ਕੀ ਕਹਿਣਾ।
ਤਾਂ ਆਪਣੀ ਪਾਰਟੀ 'ਚ ਮਤਾ ਰੱਖਿਆ ਸੀਗਾ ਕਿ ਇਹਦੇ ਨਾਲੋਂ ਬੈਟਰ ਤੁਸੀਂ ਬਾਹਰ ਸੈਸ਼ਨ ਲਾਓ ਇੱਕ ਸੱਥ ਵਿੱਚ, ਕਿਉਂਕਿ ਹੁਣ ਜਿਹੜਾ ਅੰਦਰਲਾ ਸੈਸ਼ਨ ਹੈ ਉਹਦਾ ਮਿਆਰ ਤਾਂ ਇੰਨਾ ਗਿਰਾਤਾ ਕਿ ਮੱਛੀ ਮਾਰਕੀਟ ਦੀ ਪ੍ਰੋਸੀਡਿੰਗਸ ਹੈ, ਜਿੱਦਾਂ ਨੁੱਕੜ ਦੇ ਗੁੰਡੇ ਲੜਦੇ ਹੁੰਦੇ ਆ, ਬਾਹਾਂ ਕੱਢ ਕੱਢ ਕੇ, ਬਾਹਾਂ ਚੜਾ ਚੜਾ ਕੇ, ਇੱਦਾਂ ਚੀਫ ਮਿਨਿਸਟਰ, ਇਹਨਾਂ ਦੇ ਐਮਐਲਏਜ਼ ਉੱਦਾਂ ਵੈਸੇ ਬਾਹਰ ਬੋਲਦੇ ਨੇਗੇ। ਇੰਨਾ ਕੁਝ ਪੰਜਾਬ 'ਚ ਵਾਪਰਿਆ, ਐਨਐਸਏ ਲੱਗੀ, ਕਿਸਾਨਾਂ ਤੇ ਹਮਲਾ ਹੋਇਆ, ਸ਼ੁਭਕਰਨ ਮਾਰਿਆ ਗਿਆ, ਇਹਨਾਂ ਦੀ ਜ਼ੁਬਾਨ ਨਹੀਂ ਖੁੱਲੀ। ਬੰਦੀ ਸਿੰਘਾਂ ਦਾ ਮੋਰਚਾ ਲੱਗਾ ਹੋਇਆ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਪਈ ਪੰਜਾਬ ਸਰਕਾਰ ਦੇ ਕੋਲ, ਐਡਵਾਈਜ਼ਰ ਲਾਤੇ 8-8 ਐਡਵਾਈਜ਼ਰ, 2.5-2.5 ਲੱਖ ਰੁਪਇਆ ਬਿਲਕੁਲ ਆਪਣੇ ਦਿੱਲੀਓਂ ਇਸ਼ਾਰਿਆਂ ਦੇ ਉੱਤੇ। ਔਰ ਰੋਜ਼ ਪੰਜਾਬ ਦੇ ਵਿੱਚ ਕਿਤੇ ਮਾਈਨਿੰਗ ਹੋ ਰਹੀ ਆ, ਕਿਤੇ ਬੁਰਸ਼ਾਗਰਦੀ ਹੋ ਰਹੀ ਆ, ਮਸਲੇ ਇੰਨੇ ਜ਼ਿਆਦਾ ਨੇ, ਲੇਕਿਨ ਚੁੱਕਾਂਗੇ ਕਿੱਦਾਂ, ਇਹ ਸਮਝਾਓ ਮੈਨੂੰ ਜ਼ਰਾ। ਔਰ ਮੈਨੂੰ ਪਾਰਟਿਕੂਲਰਲੀ ਟਾਰਗੇਟ ਕਰਕੇ ਜਿਸ ਤਰ੍ਹਾਂ ਸਪੀਕਰ ਦਾ ਇੱਕ ਤਾਨਾਸ਼ਾਹ ਰਵੱਈਆ, ਜਿੱਦਾਂ ਉਹ ਇੱਕ ਬਦਲਾਖੋਰੀ ਦੇ ਵਿੱਚ, ਜਿੱਦਾਂ ਇੱਕ ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦੇ, I do not see any appropriate working of the Vidhan Sabha. ਹਾਂ, ਅਸੀਂ ਕਿਉਂਕਿ ਮੈਂਬਰ ਆ, ਸਾਡਾ ਫਰਜ਼ ਆ ਅਸੀਂ ਜਾਣਾ, ਯਤਨ ਕਰਨਾ, ਲੇਕਿਨ ਇੰਨਾ ਮਿਆਰ ਪਿਛਲੇ 25 ਸਾਲ ਦੇ ਮੇਰੇ ਪੋਲੀਟੀਕਲ ਕਰੀਅਰ ਵਿੱਚ ਮੈਂ ਇੰਨਾ ਨੀਵਾਂ ਕਦੀ ਡਿੱਗਦਾ ਨਹੀਂ ਦੇਖਿਆ, ਜਿਹੜਾ ਪੰਜਾਬ ਦੀ ਵਿਧਾਨ ਸਭਾ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰੱਖਤਾ ਵਾ। ਔਰ ਜਿਸ ਢੰਗ ਦੀ ਇਹਨਾਂ ਦੀ ਬੋਲੀ ਆ, ਜਿਸ ਢੰਗ ਦਾ ਵਿਵਹਾਰ ਆ, ਜਿਸ ਢੰਗ ਦੀ ਇਹਨਾਂ ਦੀ ਬਾਡੀ ਲੈਂਗੁਏਜ ਆ, ਮੈਨੂੰ ਤਾਂ ਡਰ ਲੱਗਦਾ ਕਿ ਭਗਵੰਤ ਇੰਨਾ ਗੁੱਸਾ ਕਰਦਾ ਕਿਤੇ ਆਪਣੀ ਨਸ ਨਾ ਪਾੜ ਲਵੇ, ਕੋਈ ਬ੍ਰੇਨ ਹੈਮਰੇਜ ਨਾ ਕਰਾ ਲੇ। He should remain cool. ਪਹਿਲਾਂ ਚੀਫ ਮਿਨਿਸਟਰਸ ਭਾਵੇਂ ਮੇਰੇ ਉਹਨਾਂ ਨਾਲ ਪੋਲੀਟੀਕਲ 100 ਡਿਫਰੈਂਸਸ ਆ, ਲੇਕਿਨ ਉਹਨਾਂ ਨੂੰ ਤਮੀਜ਼ ਆਉਂਦੀ ਸੀ, ਕੈਪਟਨ ਅਮਰਿੰਦਰ ਸਿੰਘ ਨੂੰ, ਵੱਡੇ ਪ੍ਰਕਾਸ਼ ਸਿੰਘ ਬਾਦਲ ਨੂੰ, ਔਰ ਅਸੀਂ ਵੀ ਉਹਨਾਂ ਨੂੰ ਬਾਦਲ ਸਾਹਿਬ ਕਹਿ ਕੇ ਬੁਲਾਉਂਦੇ ਸੀ, ਕੈਪਟਨ ਸਾਹਿਬ ਬੁਲਾਉਂਦੇ ਸੀ। ਇਹਨੂੰ ਪੰਜਾਬ ਦੇ ਹਰ ਗਲੀ ਕੂਚੇ ਵਿੱਚ ਕੋਈ ਝੰਡਾ ਕਹਿੰਦਾ, ਕੋਈ ਜੁਗਨੂ ਕਹਿੰਦਾ, ਕੋਈ ਭੰਡ ਕਹਿੰਦਾ, ਕੋਈ ਉਹ ਜਾਂਦਾ ਭਗਵੰਤ। He is only earning disrespect from himself, for himself.
ਔਰ ਉਧਰ ਸਾਡੇ ਨਾਲ, ਮੇਰੇ ਨਾਲ ਇੰਨੀ ਬਦਕਲਾਮੀ ਬੋਲਿਆ, ਇੰਨੀਆਂ ਟਿੱਚਰਾਂ ਕੀਤੀਆਂ, ਤਿਤਲੀਆਂ। ਆ ਕੱਲ੍ਹ ਪਰਸੋਂ ਇੱਕ ਤਿਤਲੀ ਲੈ ਗਏ ਕਾਂਗਰਸ ਦੀ, ਉਹ ਤੋਂ ਪਹਿਲਾਂ ਰਿੰਕੂ ਤਿਤਲੀ ਲੈ ਗਏ। ਮਤਲਬ ਆਪਣੀਆਂ ਤਿਤਲੀਆਂ ਨਹੀਂ ਦਿਸਦੀਆਂ, 40 45 ਤਿਤਲੀਆਂ ਇਹਨਾਂ ਦੀਆਂ ਘਿਸੀਆਂ ਹੋਈਆਂ ਘਟੀਆ ਬੀਜੇਪੀ ਤੋਂ, ਅਕਾਲੀ ਦਲ ਤੋਂ ਰਿਜੈਕਟਡ ਮਾਲ ਕਾਂਗਰਸ ਦਾ ਚੱਕ ਕੇ ਲੈ ਗਏ ਨੇ। ਹੁਣ ਵੀ 13 ਸੀਟਾਂ ਦੇ ਇਹਨਾਂ ਕੋਲ ਉਮੀਦਵਾਰ ਨਹੀਂ ਗੇ, ਹੁਣ ਤਿਤਲੀਆਂ ਲੱਭਦੇ ਫਿਰਦੇ ਤੇ ਮਜ਼ਾਕ ਮੈਨੂੰ ਕਰਦੇ ਨੇ। ਕਹਿੰਦਾ ਜੀ ਇਹਦਾ ਸਟੈਂਡ ਹੀ ਕੋਈ ਨਹੀਂ, ਮੋਟਰਸਾਈਕਲ ਦਾ ਸਟੈਂਡ, ਦੋਜੀਆਂ ਦਾ ਵੀ ਮਜ਼ਾਕ ਉਡਾਇਆ। ਮੇਰਾ ਤਾਂ ਫਿਰ ਵੀ ਦੋਜੀਆਂ ਵਾਲਾ ਸਟੈਂਡ ਹੈ, ਇਹ ਤਾਂ ਕਿਸੇ ਦਰਖਤ ਨਾਲ ਲਾ ਕੇ ਨਾ ਮੋਟਰਸਾਈਕਲ ਤੇ ਉੱਦਾਂ ਹੀ ਖੜਾ ਕਰਕੇ ਨੱਠ ਜਾਂਦਾ, ਪਤਾ ਨਹੀਂ ਕਿੱਥੇ ਰਹਿੰਦਾ ਇਹ। ਮਤਲਬ ਆਪਣਾ ਸਟੈਂਡ, ਆਪਣਾ ਮਾਫੀ ਮੰਗੀ ਜਦੋਂ ਬਿਕਰਮ ਮਜੀਠੀਆ ਤੋਂ ਕੇਜਰੀਵਾਲ ਨੇ, ਸਾਰੀ ਪਾਰਟੀ ਦੇ ਅਹੁਦਿਆਂ ਨੇ, ਆਗੂਆਂ ਨੇ ਅਸਤੀਫਾ ਦਿੱਤਾ। ਭਗਵੰਤ ਮਾਨ ਪ੍ਰੈਜ਼ੀਡੈਂਟ ਸੀ ਆਮ ਆਦਮੀ ਪਾਰਟੀ ਦਾ, ਅਸਤੀਫਾ ਦੇ ਦਿੱਤਾ, ਰਜਾਈ 'ਚ ਵੜ ਗਿਆ। ਮੁੜ ਕੇ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਅਸਤੀਫਾ ਵਾਪਸ ਲੈ ਲਿਆ। ਬੜਾ ਸੋਹਣਾ ਉਸੇ ਤਨਖਾਹ ਤੇ ਦੁਬਾਰਾ ਕੰਮ ਕੀਤਾ। ਆ ਮੈਂ ਤੁਹਾਡੇ ਸਾਹਮਣੇ ਖੜਾ ਵਾਂ। ਜਦ ਇੱਕ ਵਾਰੀ ਉਹਨਾਂ ਨਾਲ ਖੜਕ ਗਈ ਤੇ ਖੜਕ ਗਈ, ਉਹ ਤੋਂ ਬਾਅਦ ਅੱਜ ਤੱਕ ਕੇਜਰੀਵਾਲ ਦਾ ਮੂੰਹ ਨਹੀਂ ਦੇਖਿਆ। ਔਰ ਤਗੜੇ ਹੋ ਕੇ ਲੜ ਕੇ ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਕੇ ਭੁਲੱਥ ਵਿਧਾਨ ਸਭਾ 'ਚ ਪਹੁੰਚੇ ਆ। ਇਹ ਲੱਖ ਵਾਰੀ ਅੰਦਰ ਨਾ ਬੋਲਣ ਦੇਣ, ਬਾਹਰ ਲੋਕਾਂ ਦੀ ਕਚਹਿਰੀ 'ਚ ਤਾਂ ਨਹੀਂ ਬੋਲ ਸਕਦੇ। ਆ ਗਈ ਲੋਕ ਸਭਾ ਦੀ ਕਚਹਿਰੀ ਤੇ ਦੱਸਾਂਗੇ ਪਤਾ ਕਿ ਕਿਹੜੇ ਭਾਅ ਵਿਕਦੀ ਆਮ ਆਦਮੀ।
ਲੋਕ ਸਭਾ ਚ 13-0 ਦਾ ਨਾਅਰਾ ਅੱਜ ਵੀ ਭਗਵੰਤ ਮਾਨ ਵੱਲੋਂ ਦਿੱਤਾ ਗਿਆ।
ਉਹ ਗਲਤ ਕਹੀ ਜਾਂਦਾ ਵਾ, ਉਹਦਾ ਮਾਈਂਡਸੈਟ ਠੀਕ ਨਹੀਂਗਾ। ਉਹ 0-13 ਕਹਿਣਾ ਚਾਹੁੰਦਾ ਐਕਚੁਅਲੀ, ਉਹ 0-13 ਕਹਿਣਾ ਚਾਹੁੰਦਾ।
ਖਹਿਰਾ ਸਾਹਿਬ, Pratap Singh Bajwa ਕਹਿ ਕੇ ਗਏ ਨੇ, ਕਹਿੰਦੇ ਕਈ ਵੱਡੇ ਚਿਹਰੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਸਾਡੇ ਸੰਪਰਕ ਦੇ ਵਿੱਚ, ਤੁਸੀਂ ਲੈਣਾ ਚਾਹੋਗੇ ਉਹਨਾਂ ਨੂੰ?
Let me tell you. ਚਲੋ ਇਹ ਬਾਜਵਾ ਸਾਹਿਬ ਨੂੰ ਪਤਾ ਹੋਊਗਾ, ਅਗਰ ਉਹ ਸੰਪਰਕ 'ਚ ਆ ਤਾਂ ਉਹ ਠੀਕ ਕਹਿੰਦੇ ਹੋਣਗੇ, ਤੇ ਅਗਰ ਪਾਰਟੀ ਸਮਝੂਗੀ ਠੀਕ ਤਾਂ ਲੈਣਾ ਹੋਊਗਾ ਤਾਂ ਲੈ ਲਾਂਗੇ। ਪਰ ਬਹੁਤ ਘਟੀਆ ਮਾਲ ਹੈ, ਰੱਦੀ। ਮਤਲਬ ਫਿਰ ਮੈਂ ਕਹਿ ਦਿੱਤਾ ਜੇ ਮਟੀਰੀਅਲ ਤੇ ਫਿਰ ਬੜਾ ਬੁਰਾ।